ਕਿ ਜਿਹੜੀ ਫ੍ਰੈਗਮੈਂਟ ਦੀ ਪਾਲਸੀ ਆ ਜਿਹੜੀ ਫ੍ਰੈਗਮੈਂਟ ਦੀ ਪਾਲਸੀ ਆ ਯਾਨੀ ਕਿ ਪਲਾਟਾਂ ਨੂੰ ਟੁਕੜੇ ਕਰਨਾ ਪਲਾਟਾਂ ਨੂੰ ਟੁਕੜੇ ਕਰਨ ਦੀ ਪਾਲਸੀ ਜਿਹੜੀ ਆ ਉਹ ਵੀ ਅੱਜ ਅਸੀਂ ਪਾਸ ਕੀਤੀ ਹੈਗੀ ਕਿਉਂਕਿ ਬਹੁਤ ਲੰਬੇ ਅਰਸੇ ਤੋਂ ਜਿਹੜਾ ਪੀਐਸਆਈਈਸੀ ਪੀਐਸਆਈਈਸੀ ਦੀ ਪ੍ਰਾਪਰਟੀ ਸੀ ਗਿਆ ਉਹਨਾਂ ਦੀ ਫ੍ਰੈਗਮੈਂਟੇਸ਼ਨ ਦੀ ਕੋਈ ਪਾਲਸੀ ਨਹੀਂ ਸੀ ਉਹਨਾਂ ਦੀ ਵੰਡ ਕਰਨ ਦੀ ਕੋਈ ਪਾਲਸੀ ਨਹੀਂ ਸੀਗੀ ਉਹਨਾਂ ਦੀ ਡਿਵਾਈਡ ਕਰਨ ਦੀ ਕੋਈ ਪਾਲਸੀ ਨਹੀਂ ਸੀ ਆ ਜੋ ਅਸੀਂ ਪਾਲਸੀ ਜਿਹੜੀ ਆ ਤਿਆਰ ਕੀਤੀ ਆ ਉਹਦੇ ਅੰਦਰ ਅਸੀਂ ਐਲੀਜੀਬਿਲਟੀ ਕਰੀਟਰੀਆ ਮੈਂ ਤੁਹਾਡੇ ਨਾਲ ਸਾਂਝਾ ਕਰ ਦਾਂਗਾ ਕਿ ਘੱਟੋ ਘੱਟ 1000 ਸਕੂਅਰ ਯਾਰਡ ਤੋਂ ਜਿਹੜਾ 1000 ਸਕੂਅਰ ਯਾਰਡ ਤੋਂ ਉੱਪਰ ਦਾ ਪਲਾਟ ਹੋਣਾ ਚਾਹੀਦਾ ਔਰ ਉਹਦੀ ਜਿਹੜੀ ਵੰਡਾ ਸਬ ਡਿਵੀਜ਼ਨ ਜਿਹੜੀ ਆ ਉਹਨੂੰ ਪਲਾਟ ਨੂੰ ਤੁਸੀਂ ਦੋ ਪਾਗਾਂ ਦੇ ਵੰਡਣਾ ਤਾਂ ਘੱਟੋ ਘੱਟ ਉਹ 400 ਯਾਰਡ ਤੋਂ ਤੁਸੀਂ ਘੱਟ ਵੀ ਕਰ ਸਕਦੇ ਹੋ 400 ਯਾਰ ਤੋਂ ਤੁਸੀਂ ਕੱਟ ਨਹੀਂ ਕਰ ਸਕਦੇ ਔਰ ਇਹਦੇ ਅੰਦਰ ਤੁਹਾਨੂੰ 40 ਫੀਟ ਦੀ ਜਿਹੜੀ ਆ 40 ਫੀਟ ਦੀ ਤੁਹਾਡੀ ਜਿਹੜੀ ਆ ਮਿਨੀਮਮ ਕੋਡ ਦੀ ਆ ਸਾਈਜ਼ ਰਹਿਣਾ ਚਾਹੀਦਾ ਐਕਸੈਸ ਰੋਡ ਜਿਹੜੀ ਜਿਹੜਾ ਪਰ ਰੋਡ ਕਹ ਦਈਏ ਉਹ 40 ਫੀਟ ਦਾ ਰਹਿਣਾ ਚਾਹੀਦਾ ਇਹਦੇ ਨਾਲ ਦੀ ਦਾ ਇਹਦੇ ਵਿੱਚ ਜਿਹੜੀ ਫੀਸ ਹੋਊਗੀ ਫ੍ਰੈਗਮੈਂਟ ਦੀ ਫੀਸ ਅਸੀਂ ਲੈਣੀ ਆ ਉਹ 5% ਫੀਸ ਚਾਰਜ ਕੀਤੀ ਜਾਊਗੀ ਚਾ 5% ਫੀਸ ਜਿਹੜੀ ਉਹ ਚਾਰਜ ਕੀਤੀ ਜਾਊਗੀ ਤੇ 40 ਤੇ 60 ਦੀ ਰੇਸੋ ਚ ਹੋਊਗੀ ਯਾਰ 스테ਟ ਗਵਰਨਮੈਂਟ ਕੋਲੇ ਪੰਜਾਬ ਦੇ ਖਜ਼ਾਨੇ 40% ਪੈਸੇ ਆਉਣਗੇ ਪੀਐਸ ਆਈਈਸੀ ਕੋਲੇ 7% ਪੈਸੇ ਜਾਣਗੇ ਸੋ ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਪੰਜਾਬ ਦੇ ਬਹੁਤ ਸਾਰੇ ਇੰਡਸਟਰੀ ਨੂੰ ਵੱਡਾ ਫਾਇਦਾ ਹੋਊਗਾ ਇਹ ਜਿਹੜੀ ਇਹ ਜਿਹੜੀ ਪ੍ਰੋਸੈਸਿੰਗ ਫੀਸ ਆ ਉਹ 10000 ਰੁਪਏ ਰੱਖੀ ਹੈਗੀ ਜਿਹੜੀ ਕਿ ਨਾਨ ਰਿਵੰਡੇਬਲ ਆ